ਹਾਂਜੀ ਦੋਸਤੋ, ਚੈੱਕ ਕਰ ਲਓ ਤੁਸੀਂ, ਧਾਰ ਦੀ ਚਵਾਈ ਚੈੱਕ ਕਰ ਲਓ ਤੇ ਮਾਰੋ ਨਿਗਾਹ ਕਰਾਂ। ਦੋਨੇ ਪਾਸੇ ਬੈਠ ਕੇ ਚੋ ਸਕਦੇ ਹੋ। ਇੱਕ ਥਣ ਰਹਿ ਗਿਆ ਜਿਹੜਾ, ਉਹ ਚ ਮਾਰ ਦਿਓ, ਚੈੱਕ ਕਰਾ ਦਿਓ। ਹਾਂਜੀ, ਲਓ ਕਰ ਲਓ ਚੈੱਕ। ਚਾਰੇ ਥਣਾਂ 'ਚ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ। ਬਾਕੀ ਤੁਸੀਂ ਘਰੇ ਆ ਕੇ ਵੀਰ ਦੀ ਨਾ ਪੂਰੀ ਤਸੱਲੀ ਕਰ ਸਕਦੇ ਹੋ। ਤਸੱਲੀ ਕਰਨਾ ਤੁਹਾਡਾ ਹੱਕ ਹੈ। ਲੈ ਵੀ ਦੋਸਤੋ, ਕਰ ਲਓ ਚੈੱਕ ਤੁਸੀਂ, ਮਗਰੋਂ ਥਣ ਹਵਾਨੇ ਦੀ ਚੈੱਕ ਕਰ ਲਓ, ਬਣਤਰ ਦੇਖ ਲਓ ਤੁਸੀਂ ਥਣ ਹਵਾਨੇ ਦੀ, ਬਹੁਤ ਸੋਹਣੀ ਬਣਤਰ ਹੈ। ਥਣ ਵੀ ਬਹੁਤ ਸੋਹਣਾ ਲੱਗਿਆ ਹੈ ਕਰਮਾਂ ਵਾਲੀ ਦੇ। ਲੈ ਕਰੋ ਚੈੱਕ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਆਂ ਬਾਈ ਮਲਕੀਤ ਦੇ ਘਰੇ, ਪਿੰਡ ਝੋੜ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਕੋਲੇ ਨਾ ਗਾਂ ਵਿਕਾਊ ਆ, ਤੁਸੀਂ ਦੇਖ ਲਓ ਸਕਰੀਨ ਤੇ ਜਿਹੜੀ ਦਿਖੀ ਜਾਂਦੀ ਤੁਹਾਨੂੰ ਦੋਸਤੋ, ਚੈੱਕ ਕਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ। ਤੇ ਥਣ ਹਵਾਨੇ ਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲੈ ਕਰੋ ਚੈੱਕ, ਚਾਰੇ ਥਣ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਆਪਾਂ ਤੁਹਾਨੂੰ ਮਗਰੋਂ ਵੀ ਚੈੱਕ ਕਰਾ ਦਿੰਨੇ ਆ ਇੱਕ ਵਾਰੀ ਥਣ ਹਵਾਨੇ ਦੀ। ਲੈ ਕਰੋ ਚੈੱਕ ਤੁਸੀਂ, ਮਗਰੋਂ ਵੀ ਅਡਰ ਤੁਸੀਂ ਚੈੱਕ ਕਰ ਲਓ ਤੇ ਬਾਕੀ ਆਪਾਂ ਸਾਰੀ ਜਾਣਕਾਰੀ ਨਾ ਬਾਈ ਤੋਂ ਲੈ ਕੇ ਦੱਸਾਂਗੇ, ਬਾਕੀ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ, ਕੱਲੀ ਕੱਲੀ ਡਿਟੇਲ ਦੱਸਾਂਗੇ ਤੁਹਾਨੂੰ। ਆਜੋ ਕਰਾਈਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਮਲਕੀਤ ਸਿੰਘ ਜੀ।
ਠੀਕ ਹੈ ਜੀ, ਪਿੰਡ ਝੋੜ?
ਪਿੰਡ ਝੋਲੜ।
ਠੀਕ ਹੈ ਜੀ। ਆਪਾਂ ਇਹ ਗਾਂ ਦੀ ਡਿਟੇਲ ਦੇਣੀ ਹੈ ਜੀ।
ਹਾਂਜੀ।
ਕਿਹੜੇ ਸੂਏ ਸੂਈ ਹੈ ਜੀ?
ਇਹ ਜੀ ਦੂਜਾ ਸੂਆ ਹੈ।
ਸੂਈ ਵੀ ਆ?
ਹਾਂਜੀ, 20 ਕੁ ਦਿਨ ਹੋ ਗਏ ਸੂਈ ਨੂੰ।
20 ਦਿਨ ਹੋ ਗਏ ਸੂਈ ਨੂੰ।
ਹਾਂ।
ਤੇ ਮਗਰ ਬੱਚੇ ਦੀ ਗੱਲ ਕਰੀਏ ਆਪਾਂ।
ਬੱਚਾ ਇਹਦੇ ਮਗਰ ਸੀ, ਬੱਚੀ, ਵੱਛੀ।
ਵੱਛੀ।
ਹਾਂ, ਉਹ ਮਰ ਗਈ।
ਠੀਕ ਹੈ, ਮਰ ਗਈ।
ਹਾਂ।
ਬਾਬਾ ਜੀ, ਗੱਲ ਕਰੀਏ ਦੁੱਧ ਕਿੰਨਾ ਤਿਆਰ ਹੈ ਥੱਲੇ?
ਦੁੱਧ ਜੀ 14 ਕਿਲੋ ਦੋਵਾਂ ਟਾਈਮਾਂ ਦਾ।
ਦੋਵਾਂ ਟਾਈਮ?
ਦੋਵਾਂ ਟਾਈਮਾਂ ਦਾ।
ਠੀਕ ਹੈ। ਤੇ ਮੰਨ ਲਓ ਆਪਾਂ ਚਵਾ ਕੇ ਦੇ ਸਕਦੇ ਹਾਂ ਦੋ ਟਾਈਮ ਚਵਾਈ ਕਰਕੇ?
ਹਾਂ ਹਾਂ ਹਾਂ, ਦੋ ਟਾਈਮ ਚੋ ਲੈਣ, ਤਿੰਨ ਚੋ ਲੈਣ।
ਠੀਕ ਹੈ, ਪੂਰੀ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ।
ਹਾਂ ਹਾਂ, ਤਸੱਲੀ ਕਰਕੇ ਲੈ ਜਾਓ।
ਠੀਕ ਹੈ, ਠੰਡੀ ਸੀਲ ਦੀ ਪੂਰੀ ਗਾਰੰਟੀ ਹੈ?
ਹਾਂ ਹਾਂ, ਠੰਡੀ ਸੀਲ ਪੂਰੀ, ਜਦੋਂ ਤੜਕੇ ਚੋ ਲਓ, ਤੜਕੇ ਅਸੀਂ ਚੋਣੇ ਆ 5:30 ਵਜੇ।
ਠੀਕ ਹੈ ਜੀ। 5:30 ਵਜੇ।
ਹਾਂ ਹਾਂ, ਕੋਈ ਆ ਕੇ ਚੋ ਲਿਆ, ਆਪਾਂ ਨੂੰ ਕੋਈ ਨਹੀਂ।
ਠੀਕ ਹੈ ਜੀ। ਤੇ ਕੋਈ ਵੀਰ ਘਰੇ ਆ ਕੇ ਚੋ ਸਕਦਾ?
ਹਾਂ, ਜੇ ਪਸੰਦ ਆਵੇ ਤਾਂ ਲੈ ਜਾਈਏ, ਨਹੀਂ ਪਸੰਦ ਤਾਂ ਆਪਣੀ ਘਰੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਤੋਰ ਕੇ ਦਿਖਾ ਦਈਏ ਜੀ?
ਹਾਂ ਜੀ।
ਲੈ ਖੋਲਿਓ ਕਰਾਂ ਫਿਰ ਮਾੜਾ ਜਿਹਾ।
ਜੀ ਬਾਹਰ ਜੇ
ਲੈ ਵੀ ਦੋਸਤੋ, ਕਰ ਲਓ ਚੈੱਕ ਤੁਸੀਂ, ਮਗਰੋਂ ਥਣ ਹਵਾਨੇ ਦੀ ਚੈੱਕ ਕਰ ਲਓ, ਬਣਤਰ ਦੇਖ ਲਓ ਤੁਸੀਂ ਥਣ ਹਵਾਨੇ ਦੀ, ਬਹੁਤ ਸੋਹਣੀ ਬਣਤਰ ਹੈ, ਥਣ ਵੀ ਬਹੁਤ ਸੋਹਣਾ ਲੱਗਿਆ ਹੈ ਕਰਮਾਂ ਵਾਲੀ ਦੇ। ਲੈ ਕਰੋ ਚੈੱਕ ਤੁਸੀਂ, ਮਾਰੋ ਨਿਗਾਹ ਕਰਾਂ, ਤੋਰਾ ਤਾਰਾ ਤੁਸੀਂ ਚੈੱਕ ਕਰ ਲਓ। ਲੈ ਵੇਖੋ ਤੁਸੀਂ, ਬਹੁਤ ਸੋਹਣਾ ਹਵਾਨੇ ਦੀ। ਲੈ ਮੋੜ ਦਿਆ ਕਰਾਂ ਚੈੱਕ ਤੁਸੀਂ, ਫੇਸ ਦੀ ਵੀ ਦੇਖ ਲਓ ਉਧਰੋਂ ਤੁਸੀਂ, ਮਾਰੋ ਨਿਗਾਹ ਕਰਾਂ। ਹਾਂਜੀ ਬਾਬਾ ਜੀ, ਆਪਾਂ ਰੇਟ ਦੀ ਗੱਲ ਕਰੀਏ ਜੀ ਇਹਦੇ।
ਰੇਟ ਜੀ ਇਹਦਾ ਹੈਗਾ 55,000। ਹਾਂ ਹਾਂ, 2000 ਤਾਂ ਹੋ ਹੀ ਜਾਂਦਾ ਹੁੰਦਾ।
55,000 ਰੁਪਏ ਜੀ। ਮਾਣ ਤਾਣ ਹੋ ਜਾਊਗਾ? ਠੀਕ ਹੈ।
ਹਾਂ, ਕੋਈ ਬੰਨ੍ਹ ਕੇ ਤਾਂ ਪਾਏ ਨਹੀਂ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂ
ਲੈ ਵੀ ਦੋਸਤੋ, ਰੇਟ ਤੁਹਾਨੂੰ ਆਪਾਂ ਕਨਫਰਮ ਕਰਾਤਾ। ਬਾਕੀ ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ, ਮਗਰਲੇ ਨਹੁੰ ਤੁਸੀਂ ਵਧੇ ਵੇ ਵੇਖ ਲਓ ਚੈੱਕ, ਅਗਲੇ ਨਹੁੰਆਂ ਦੀ।
ਹਾਂ, ਉਹ
ਠੀਕ ਹੈ, ਮਗਰਲੇ ਫਿਰ ਕਟਾਏ ਨਹੀਂ ਬਾਬਾ ਨਹੁੰ ਇਹਦੇ?
ਹਾਂ, ਕਟਾਏ ਨਹੀਂ, ਮੂਹਰਲੇ ਕਟਾ ਤੇ ਸੂਣ ਵਾਲੀ ਸੀ।
ਠੀਕ ਹੈ, ਠੀਕ ਹੈ, ਉਹਦਾ ਕਰਕੇ ਹੈ ਵੀ ਕੱਦ ਕਾਠ ਚੰਗਾ ਜੇ ਆਪਾਂ ਗੱਲ ਕਰੀਏ ਤੇ ਥਣ ਹਵਾਨੇ ਦੀ ਪੂਰੀ ਸਾਫ਼ ਆ।
ਹਾਂ
ਮਾਰ ਲਓ ਨਿਗਾਹ ਇੱਕ ਵਾਰੀ ਹੋਰ ਤੁਸੀਂ, ਚਾਰੇ ਥਣ ਵੀ ਬਰਾਬਰ ਆ, ਵਿੱਥੀ ਦੇ ਥਣ ਲੱਗੇ ਚਾਰੇ।
ਹਾਂ, ਚੁਆਈ ਦੀ। ਹਾਂ, ਚੁਆਈ ਦੀ ਵੀ ਆ, ਹੁਣ ਤੂੰ ਧਾਰਾਂ ਵੇਖੀ ਆ, ਵੇਖ ਲਿਓ ਭਾਵੇਂ ਕਿਵੇਂ ਆਇਆ।
ਠੀਕ ਹੈ, ਠੀਕ ਹੈ। ਆਪਾਂ ਧਾਰ ਵੀ ਮਰਾ ਕੇ ਤੁਹਾਨੂੰ ਦਿਖਾਵਾਂਗੇ। ਹਾਂਜੀ ਦੋਸਤੋ, ਚੈੱਕ ਕਰ ਲਓ ਤੁਸੀਂ ਧਾਰ ਦੀ ਚਵਾਈ ਚੈੱਕ ਕਰ ਲਓ ਤੇ ਮਾਰੋ ਨਿਗਾਹ ਕਰਾਂ। ਦੋਨੇ ਪਾਸੇ ਬੈਠ ਕੇ ਚੋ ਸਕਦੇ ਹੋ। ਇੱਕ ਥਾਂ ਦਾ ਜਿਹੜਾ ਉਹ ਚ ਮਾਰ ਦਿਓ, ਚੈੱਕ ਕਰਾ ਦਿਓ। ਹਾਂਜੀ, ਲਓ ਕਰ ਲਓ ਚੈੱਕ। ਚਾਰੇ ਥਣਾਂ 'ਚ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ। ਬਾਕੀ ਤੁਸੀਂ ਘਰੇ ਆ ਕੇ ਵੀਰ ਦੀ ਨਾ ਪੂਰੀ ਤਸੱਲੀ ਕਰ ਸਕਦੇ ਹੋ। ਤਸੱਲੀ ਕਰਨਾ ਤੁਹਾਡਾ ਹੱਕ ਹੈ। ਜੇ ਦੋਸਤੋ ਬਾਈ ਦੀ ਤੁਹਾਨੂੰ ਗਾਂ ਚੰਗੀ ਲੱਗਦੀ ਆ, ਆਪਾਂ ਨੰਬਰ ਲੈ ਦਿੰਦੇ ਹਾਂ। ਨੰਬਰ ਬੋਲ ਦੀਂ ਬਾਬਾ।
ਨੰਬਰ ਦੱਸੀ ਬਈ।
ਜੀ ਬਾਬਾ, ਹਾਂਜੀ, ਨੰਬਰ ਬੋਲਿਓ ਬਾਬਾ ਆਪਣਾ।
85590।
ਠੀਕ ਹੈ ਜੀ।
ਹਾਂ, 70033।
ਠੀਕ ਹੈ।
ਹਾਂ।
85590 70033।
ਹਾਂ ਹਾਂ।
ਠੀਕ ਹੈ ਜੀ। ਲੈ ਦੋਸਤੋ, ਆਪਾਂ ਨੰਬਰ ਬਾਬੇ ਦਾ ਨਾ ਸਕਰੀਨ ਤੇ ਵੀ ਚਲਾ। ਜੇ ਚੰਗੀ ਲੱਗਦੀ ਹੈ ਆਪਣੀ ਵੀਡੀਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ।